ਆ, ਬੈਨ ਹੋ ਗਈ ਬਈ, ਪੰਜਾਬ 'ਚ ਵੀ ਬੈਨ ਹੋ ਗਈ। ਵੀ ਯਾਰ ਕਾਹ ਤੋਂ ਬਈ ਯਾਰ, ਨਿੱਕੀ ਜੀ ਗੱਲ ਤੋਂ ਬਈ ਇਹਦੇ ਨਾਲ ਬੈਨ ਤੇ, ਠੀਕ ਆ, ਇੱਕ ਨਿਊਜ਼ ਆਈ ਸੀ, ਠੀਕ ਆ, ਉਹ ਨਿਊਜ਼ ਆਪਣੇ ਨਾਲ ਤਾਂ। ਕੀ ਹਾਲ ਚਾਲ ਆ ਮਿੱਤਰੋ? ਹੋਰ ਬਾਈ ਜਾਨਵਰ ਪੰਛੀ ਲੋਟ ਆ ਸਾਰਿਆਂ ਦੇ? ਤੇ ਆ ਬਾਈ ਨਵੇਂ ਬੱਚੇ ਕੱਢੇ ਆਪਾਂ, ਇਹ ਛਤਰੀ ਤੇ ਗਜਾ ਤਾਂ ਲਏ ਅਸੀਂ, ਠੀਕ ਆ, ਤੇ ਇਹਨਾਂ ਨੂੰ ਉਡਾਵਾਂਗੇ। ਦੇਖਦੇ ਆ ਅੱਜ ਕਿਹੜਾ ਕਿਹੜਾ ਸਿੱਧਾ ਆਉਂਦਾ ਹੈ ਤੇ ਕਿਹੜਾ ਕਿਹੜਾ ਕੀ ਕੀ ਕਰਦਾ। ਦੋ ਦੋ ਲਿਆ ਪੁੱਤਰੀ। ਨਾਗਣੀ ਨੂੰ ਤੁਸੀਂ ਜਾਣਦੇ ਹੀ ਹੋ। ਉੱਚਾ ਛੱਡਿਆ ਕਰ ਥੋੜਾ ਜਿਹਾ, ਇੰਨੀ ਨੀਵੀਂ ਡੇਗਦੇ ਆ ਨਾ ਕਈ ਵਾਰੀ। ਤਿੰਨ, ਇੱਕ ਰਹਿ ਗਿਆ ਡੱਬਾ ਜਿਹਾ। ਉਧਰੋਂ ਕਬੂਤਰੀ ਵੀ ਉਹ ਕਰਨੀ ਆ ਕੱਲ ਵਾਲੀ ਟੂਸੇ ਵਾਲੀ, ਉਹ ਵੀ ਲਿਆਈ। ਖੱਟੀਆਂ ਵਾਲੀ, ਜਿਹਦਾ ਪੈਰ ਵਿੰਗਾ। ਦਿਖਾਈ, ਪੋਟੇ 'ਚ ਦਾਣੇ ਦੇਖ ਪਹਿਲਾਂ, ਖਾਲੀ ਐ ਇਹ? ਐ ਨਹੀਂ ਬਹਿੰਦੀ, ਇਹ ਤਾਂ ਤਾਂ ਹੀ ਮਾਰੇ ਉਹਨੂੰ ਤਾਂ, ਇਹ ਤਾਂ ਉੱਡੂਗੀ ਹੋਈ। ਓਏ ਪੁੱਠੇ ਪਾਸੇ ਬਾਤੀ ਨਾ। ਚੱਲ ਆ ਬੌਲੀਏ, ਕੱਢ ਲੈ ਛਤਰੀ, ਕੱਢ ਕੇ ਡਰਾ ਦੇ ਇਹਨੂੰ। ਤੇ ਹੋਰ ਕਿਹੜਾ? ਇੱਕ ਇਧਰ ਉਹ ਛੱਡ ਦੇ, ਉਹ ਸਿਰਜੇ ਵਾਲਾ, ਹਰੀ ਜਿਹਦਾ ਸਿਰਜਾ ਬਣਾਇਆ ਹੋਇਆ ਆਪਾਂ, ਹਰੇ ਲਾਲ ਟੂਸੇ ਵਾਲਾ। ਹਾਂ, ਖੜ ਜਾ, ਪਹਿਲਾਂ ਬੱਚੇ ਉੱਚੀ ਕਰਕੇ ਉਡਾ ਦੇ। ਚੱਲ ਲੈ ਛਤਰੀ ਉੱਚੀ ਚੱਕ ਦੇ। ਲੈ ਮਿੱਤਰੋ, ਇਹਨੂੰ ਉਡਾਉਣੇ ਆ, ਉੱਚੀ ਚੱਕ ਦੇ ਪਹਿਲਾਂ ਛਤਰੀ ਬਸ। ਹਾਂ, ਥੋੜਾ ਥੋੜਾ ਚੱਕ ਕੱਢ ਲੈ, ਢਿੱਲਾ ਕਰ। ਚੱਲ ਬਾਕੀ ਫੇਰ ਦੇਖਾਂਗੇ ਹੋਰ ਕੋਈ ਜੇ ਉਡਾਉਣਾ ਹੋਇਆ ਤਾਂ। ਜਾਣ ਦੇ, ਜਾਣ ਦੇ, ਹੋਰ ਜਾਣ ਦੇ। ਚੱਲ ਹੁਣ ਡਰਾਓ ਬਾਂਸ ਜੇ ਨਾ ਡਰਾ ਦੇ। ਚਲ ਦੋ ਤਾਂ ਗਏ ਉੱਠ ਖੜੇ, ਚਾਰ ਹੀ ਉੱਠ ਖੜੇ, ਦੋ ਗੋਲੇ ਨੇ। ਤੇ ਬਾਕੀ ਰਾਤ ਮੀਂਹ ਬਹੁਤ ਪਿਆ ਬਈ, ਮੀਂਹ ਨੇ ਤਸੱਲੀ ਕਰਾਤੀ ਸੀ। ਤੇ ਇੱਕ ਰਹਿ ਗਈ ਸੀ ਬਾਹਰ ਤੇ ਸਵੇਰੇ ਆ ਗਈ ਹਨਾ, ਸਵੇਰੇ ਹੀ ਦੇਖ ਲਈ ਸੀ ਮੈਂ ਬੈਠੀ ਉਹ।
ਉਹਨੂੰ ਵੀ ਛੱਡ ਦਿਓ ਦੁਬਾਰਾ, ਕੱਢ ਦੇ ਉਹਨੂੰ ਵੀ। ਦੇਖੀ ਪੋਟੇ 'ਚ ਦਾਣੇ ਤਾਂ ਨਹੀਂ ਉਹਦੇ, ਜੇ ਹੋਏ ਫੇਰ ਨਾ ਕੱਢੀ। ਤੇ ਇੱਕ ਦੋ ਗੱਲਾਂ ਕਰਨੀਆਂ ਨਾਲੇ ਤਾਂ ਬਾਈ ਜਿਹੜੇ ਕਬੂਤਰ ਨੇ ਸੇਲ ਤੇ ਬਾਈ, ਠੀਕ ਆ, ਉਹ ਵੀ। ਤੇ ਇੱਕ ਬੈਨ ਵਾਲੀ ਗੱਲ ਜੀ ਚਲਾ ਰੱਖੀ ਆ ਬਾਈ, ਐ ਤਾਂ ਜਾਈ ਖੜੀ ਐ ਤਾਂ ਇਹ ਸਿੱਧੀ ਵੜੂ ਵਿੱਚ ਇਹ ਝਾਲਰ ਵਾਲੀ ਬਈ, ਜਿਹੜੀ ਆਪਾਂ ਵੱਡੀਆਂ ਕਬੂਤਰੀਆਂ ਵੀ ਕੱਢਣੀਆਂ ਪੈ ਰਹੀਆਂ ਹੁਣ। ਕਿਉਂ ਐ ਨਹੀਂ ਉੱਡਦੀ ਪੁੱਤ ਇਹ। ਆ ਵੀ ਦਿੱਤੀ ਛੱਡ ਬਈ। ਠੀਕ ਹੈ, ਤੇ ਐਂ ਕਰੇ ਨੀਵੀਂ ਕਰ ਛਤਰੀ, ਇਹ ਤੇ ਬੰਨ੍ਹਦੀ ਉਹ ਇੱਕ ਦੋ ਕਬੂਤਰ 'ਚ। ਸੋ ਕਰਦੇ ਆ ਗੱਲਬਾਤ ਬਈ ਤੁਹਾਡੇ ਨਾਲ ਤੇ ਦੱਸਦੇ ਆ ਤੁਹਾਨੂੰ, ਤੇ ਜਾਨਵਰ ਵੀ ਦਿਖਾਉਣੇ ਆ ਸਾਰੇ, ਕੱਢਦੇ ਆ ਬਈ ਜਿੰਨੇ ਵੀ ਸੇਲ ਵਾਲੇ ਆ ਨਾ, ਸਭ ਕੱਢ ਕੇ ਤੁਹਾਨੂੰ ਸ਼ੋਅ ਕਰਦੇ ਆ। ਜਿਹੜੇ ਭਰਾ ਨੂੰ ਵੀ ਚਾਹੀਦੇ ਹੋਏ ਕਰ ਲਿਓ ਜੋੜੀਆਂ ਵੀ, ਠੀਕ ਆ। ਲੈ ਮਿੱਤਰੋ, ਆਹ ਜਾਨਵਰ ਸੇਲ ਨੇ ਬਈ 2, 4, 6, ਠੀਕ ਆ। ਆ ਬਈ ਗੋਲੇ ਦੀ ਸਗੀ ਭੈਣ, ਠੀਕ ਆ। ਉਹ ਬਾਪੂ ਗੁਰਦੇਵ ਵਾਲਿਆਂ ਚੋਂ ਕਾਲਸਰਾ, ਠੀਕ ਆ, ਉਹ ਵੀ ਘਰ ਦਾ ਹੀ ਬਲੱਡ ਆਪਣਾ। ਤੇ ਆਹ ਪੱਠੀ ਜਿਹੜੀ ਮੀਰਾਂ ਨੇ ਜਿੱਤੀ ਸੀ ਆਪਣੀ, ਉਹਦੀ ਭੈਣ ਹੈ ਇਹ, ਚਿੱਟੀਆਂ ਅੱਖਾਂ ਦੀ, ਠੀਕ ਆ, ਪੱਥਰ ਰੰਗੀ ਅੱਖ ਹੈ। ਤੇ ਆਹ ਖੱਟੀਆਂ ਅੱਖਾਂ ਦੀ ਵੀ ਮਾਂ ਕੰਨੀਓ ਬਲੱਡ ਉਹੀ ਆ ਬਈ, ਪਿਓ ਦਾ ਫਰਕ ਹੈ। ਤੇ ਉਹ ਖੱਟੀਆਂ ਦਾ ਵੀ, ਉਹ ਆਪਣਾ ਕਬੂਤਰੀ ਘਰ ਦੀ ਹੋਈ ਸੀ, ਕਬੂਤਰ ਆਪਣਾ ਭਰਾ ਕੋਲੋਂ ਆਇਆ ਸੀਗਾ, ਮਿੱਤਰ ਪਿਆਰੇ ਕੋਲੋਂ। ਤੇ ਆਹ ਲਾਲ ਚੀਨਾ ਵੀ, ਆਹ ਬੱਚਾ ਵੀ ਰੱਤਾ ਘਰ ਦਾ ਹੀ ਹੈ। ਸੋ ਇਹ 6 ਦੇ 6 ਬਈ ਸੇਲ ਨੇ। ਇਹਦੇ 'ਚੋਂ 2 ਕਬੂਤਰ ਨੇ, 2 ਕਬੂਤਰੀਆਂ ਨੇ ਤੇ 2 ਬੱਚੇ ਨੇ। ਜਿਹੜੇ ਵੀ ਮੇਰੇ ਭਰਾ ਨੂੰ ਚਾਹੀਦੇ ਹੋਏ, ਠੀਕ ਹੈ, ਆਪਣੇ ਨਾਲ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਇੰਸਟਾ ID ਤੁਹਾਨੂੰ ਪਤਾ ਹੀ ਹੈ, ਮਰ ਜਾਣਾ ਗਿੱਲ ਹੈ, ਠੀਕ ਹੈ। ਉਹਦੇ 'ਤੇ ਆਪਣੇ 'ਤੇ ਮੈਸੇਜ 'ਚ ਗੱਲ ਕਰ ਲਿਓ, ਕਰੇ ਉਹੀ ਭਰਾ ਬਾਈ ਜਿਹਨੂੰ ਚਾਹੀਦੇ ਹੋਏ, ਠੀਕ ਹੈ। ਤੁਹਾਨੂੰ ਪਤਾ ਹੁਣ ਕਈ ਆਪਣੇ ਕੋਲ ਜਾਨਵਰ ਵੀ ਬਹੁਤ ਮਰੇ ਨੇ, ਠੀਕ ਆ, ਬੱਚੇ ਬੁੱਚੇ ਹੈ ਨਹੀਂ ਹੁਣ, ਤੇ ਬਸ ਇਹ ਮਜਬੂਰੀ ਕਰਕੇ ਬਈ ਇਹ 6 ਦੇ 6 ਕੱਢੀ ਜਾਂਦੇ ਆ, ਠੀਕ ਹੈ। ਨਹੀਂ ਕੋਈ ਇਰਾਦਾ ਨਹੀਂ ਸੀਗਾ ਸੇਲ ਕਰਨ ਦਾ ਇਹਨਾਂ ਨੂੰ, ਠੀਕ ਆ, 100 ਮਜਬੂਰੀਆਂ ਹੁੰਦੀਆਂ। ਸੋ ਜਿਹੜੇ ਭਰਾ ਨੂੰ ਵੀ ਚਾਹੀਦੇ ਹੋਏ ਤੇ ਦੱਸ ਦਿਓ। ਜੇ ਕਿਸੇ ਭਰਾ ਨੇ ਵੱਡੀ ਜੋੜੀ ਲੈਣੀ ਹੋਈ, ਠੀਕ ਹੈ, ਵੀ ਵੱਡੀਆਂ ਜੋੜੀਆਂ ਚਾਹੀਦੀਆਂ ਸਾਨੂੰ, ਤਾਂ ਉਹ ਵੀ ਭਰਾ ਮੇਰੇ ਨਾਲ ਕੰਟੈਕਟ ਕਰ ਸਕਦਾ, ਠੀਕ ਹੈ। ਵੱਡੀਆਂ ਜੋੜੀਆਂ ਵੀ ਆਪਾਂ ਸੇਲ ਕਰ ਦਾਂਗੇ, ਪਰ ਉਹੋ ਜਿਹੇ ਹਿਸਾਬ ਨਾਲ, ਹੈ ਨਾ, ਠੀਕ ਹੈ। ਸੋ ਬਾਕੀ ਇੱਕ ਗੱਲ ਹੋਰ ਕਰਨੀ ਆ ਬਈ, ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਨਿੱਕੀ ਜਿਹੀ ਗੱਲ ਹੁੰਦੀ ਆ, ਬਾਹਲੀ ਵੱਡੀ ਨਾ ਬਣਾਇਆ ਕਰੋ, ਠੀਕ ਹੈ। ਕਿਉਂਕਿ ਅੱਜ ਕੱਲ੍ਹ ਬਾਈ WhatsApp ਗਰੁੱਪਾਂ ਨੇ ਇੰਨਾ ਕੁ ਜ਼ਿਆਦਾ ਬਸ ਪੁੱਛੋ ਹੀ ਨਾ ਵੀ ਇੱਕ ਗਰੁੱਪ 'ਚ ਕੋਈ ਮਾੜੀ ਜਿਹੀ ਗੱਲ ਆ ਗਈ, ਚਾਹੇ ਫੇਕ ਨਿਊਜ਼ ਹੈ ਜਾਂ ਕੁਛ ਵੀ ਆ, ਹੈ ਨਾ, ਉਹਨੂੰ ਚੱਕ ਕੇ ਬਈ ਦਹਿ ਤੇਰੇ ਦੀ ਲੈ ਤੇਰੇ ਦੀ ਗਾਂਹ ਦੀ ਗਾਂਹ ਸ਼ੇਅਰ ਕਰੀ ਜਾਣਾ, ਗਰੁੱਪਾਂ 'ਚ ਪਾਈ ਜਾਣਾ, ਹੈ ਨਾ। ਐਂ ਆਪਣੀ ਕਬੂਤਰਬਾਜੀ 'ਤੇ ਬੈਨ 'ਤੇ, ਠੀਕ ਹੈ, ਇੱਕ ਨਿਊਜ਼ ਆਈ ਸੀ, ਠੀਕ ਹੈ। ਉਹ ਨਿਊਜ਼ ਆਪਣੇ ਨਾਲ ਤਾਂ ਉਰੋਂ ਦੀ ਸੀ, ਠੀਕ ਹੈ, ਉਹ ਏਰੀਆ ਹੋਰ ਹੈ, ਬੈਨ ਉੱਥੇ ਸੀ ਅਤੇ ਲੋਕਾਂ ਨੇ ਬਹੁਤ ਚਰਚਾ ਕਰਾਇਆ ਵੀ ਬੈਨ ਹੈ, ਬੈਨ ਹੈ, ਬੈਨ ਹੋ ਗਈ ਬਈ, ਪੰਜਾਬ 'ਚ ਵੀ ਬੈਨ ਹੋ ਗਈ। ਵੀ ਯਾਰ ਕਾਹ ਤੋਂ ਬਈ ਯਾਰ ਨਿੱਕੀ ਜਿਹੀ ਗੱਲ ਤੋਂ ਬਈ ਇਹਦੇ ਨਾਲ, ਠੀਕ ਹੈ, ਇਹ ਸਾਰਾ ਐਕਸ਼ਨ ਆਪਣੀ ਕਬੂਤਰਬਾਜੀ 'ਤੇ ਹੀ ਆਉਣਾ ਬਈ ਜੇ ਤੁਸੀਂ ਐਂ ਕਰੋਗੇ। ਇੱਕ ਤਾਂ ਮੈਂ ਤਾਂ ਵਧੀਆ ਮੰਨਦਾ ਹੀ ਨਹੀਂ ਹੈਗਾ WhatsApp ਗਰੁੱਪਾਂ ਨੂੰ। ਇਹ ਬਣਾਏ ਤਾਂ ਚੰਗੇ ਵਾਸਤੇ ਸੀ, ਪਰ ਇਹ 'ਚ ਮਾੜਾ ਵੱਧ ਹੋਣ ਲੱਗ ਗਿਆ, ਠੀਕ ਹੈ। ਕਿਉਂਕਿ ਕੋਈ ਨਿੱਕੀ ਜਿਹੀ ਕੋਈ ਗੱਲ ਆ ਜੇ, ਚਾਹੇ ਫੇਕ ਨਿਊਜ਼ ਹੀ ਆ ਜੇ, ਚੱਕ ਕੇ ਅਤੇ ਨਾਲ ਦੀ ਨਾਲ ਭੈਣ ਚੋ ਗਰੁੱਪਾਂ 'ਚ ਸ਼ੇਅਰ ਕਰ ਦਿੰਦੇ ਆ, ਠੀਕ ਹੈ। ਉਹਦਾ ਕੋਈ ਆਪਾਂ ਨੂੰ ਤੁੱਕ ਦਾ ਨਹੀਂ ਪਤਾ ਹੁੰਦਾ, ਸਾਰ ਦਾ ਨਹੀਂ ਪਤਾ ਹੁੰਦਾ ਨਾ। ਅਤੇ ਜੋ ਇਹ ਬੈਨ ਹੋਇਆ ਬਾਈ, ਇਹ ਅਬੋਹਰ ਤੋਂ ਫਾਜ਼ਿਲਕਾ, ਹੈ ਨਾ, ਇੱਧਰਲਾ ਏਰੀਏ 'ਚ ਸੀ, ਠੀਕ ਆ, ਉਹ ਵੀ ਪਿੰਡ ਨੇ, ਠੀਕ ਹੈ, ਪਿੰਡਾਂ 'ਚ ਬੈਨ ਹੋਈ ਹੈ, ਉਹ ਇੱਕ ਦੋ ਪਿੰਡ ਹੀ ਨੇ, ਠੀਕ ਹੈ, ਕੋਈ ਜ਼ਿਆਦਾ 'ਚ ਨਹੀਂ ਹੈ, ਠੀਕ ਹੈ। ਉੱਥੇ ਬੈਨ ਹੋਈ ਆ, ਉਹ ਵੀ ਕਿਸੇ ਕਾਰਨਾਂ ਕਰਕੇ, ਹੈ ਨਾ। ਆਪਣੇ ਪੰਜਾਬ ਦੀ ਕੋਈ ਉਹ ਗੱਲ ਨਹੀਂ ਬਾਤ ਨਹੀਂ ਹੈਗੀ, ਠੀਕ ਹੈ। ਚੱਕ ਕੇ ਅਤੇ ਬਸ ਉਹੀ ਗੱਲ ਉਹੀ ਲੋਕ ਗਾਂਹ ਦੀ ਗਾਂਹ ਸਿੱਟੀ ਜਾਂਦੇ ਆ, ਉਹਦੀ ਕੋਈ ਗੱਲ ਨਹੀਂ ਬਾਤ ਨਹੀਂ। ਪਹਿਲਾਂ ਵੀ ਕਈ ਇਹੋ ਜਿਹੀਆਂ ਨਿਊਜ਼ਾਂ ਚੱਲਦੀਆਂ, ਹੈ ਨਾ, ਉਹ ਕੋਈ ਮਾੜੀ ਜਿਹੀ ਗੱਲ ਕਹਿ ਦਿੰਦਾ, ਉਹ ਚੱਕ ਕੇ, ਹੈ ਨਾ, ਗਰੁੱਪਾਂ 'ਚ ਪਾ ਦਿੰਦੇ ਨੇ, ਫਿਰ ਇੱਕ ਦੂਜੇ ਨੂੰ ਲੜਾਈ ਰੱਖਦੇ ਨੇ, ਠੀਕ ਹੈ। ਜਾਂ ਕਿਸੇ ਦੀ ਕੋਈ ਮਾੜੀ ਜਿਹੀ ਗੱਲ ਆ ਗਈ, ਠੀਕ ਆ, ਉਹ ਜਾਂ ਕਬੂਤਰਬਾਜੀ 'ਤੇ ਕੋਈ ਗੱਲ ਆ ਗਈ, ਉਹੀ ਗੱਲ ਕਿਸੇ ਦਾ ਪਿੰਡ 'ਚ ਕਿਤੇ ਲੜਾਈ ਹੋ ਗਈ ਕਬੂਤਰਬਾਜੀ ਪਿੱਛੇ, ਠੀਕ ਆ, ਉਹ ਚੱਕ ਕੇ ਪਾ ਦਿੰਦੇ ਆ। ਜਾਂ ਕਿਤੇ ਕੋਈ ਮਾੜਾ ਮੋਟਾ ਪੁਲਿਸ ਨੇ ਐਕਸ਼ਨ ਕਰਤਾ, ਉਹ ਵੀ ਪਿੰਡ ਵਾਲਿਆਂ ਦੇ ਕਹਿਣ 'ਤੇ ਹੀ ਕਰਦੇ ਆ ਬਈ ਨਹੀਂ ਉਹਨਾਂ ਨੂੰ ਕੀ ਲੋੜ ਹੈ, ਉਹ ਪਾਤੀ, ਹੈ ਨਾ। ਇਹ WhatsApp group ਨੇ ਬਈ ਆਪਣੀ ਕਬੂਤਰਬਾਜੀ 'ਤੇ ਬਹੁਤ ਜ਼ਿਆਦਾ ਅਸਰ ਪਊਗੀ। ਸੋ ਹੱਥ ਜੋੜ ਕੇ ਬੇਨਤੀ ਆ, ਨਾ ਪਾਇਆ ਕਰੋ ਗਰੁੱਪਾਂ 'ਚ। ਉਹ ਬਈ ਅਬੋਹਰ ਅਤੇ ਫਾਜ਼ਿਲਕਾ ਏਰੀਏ 'ਚ ਕੋਈ ਪਿੰਡ ਨੇ, ਠੀਕ ਹੈ, ਉਹ ਬਿਸ਼ਨੋਈ ਭਾਈਚਾਰੇ ਦੇ ਪਿੰਡ ਨੇ, ਉੱਥੇ ਬੈਨ ਕੀਤੀ ਆ, ਉਹ ਵੀ ਇੱਕ ਦੋ ਪਿੰਡ ਹੀ ਨੇ, ਠੀਕ ਹੈ, ਉਹ ਵੀ ਕਿਸੇ ਕਾਰਨਾਂ ਕਰਕੇ ਕੀਤੀ ਹੋਊਗੀ, ਠੀਕ ਹੈ। ਬਾਕੀ ਹੋਰ ਪੰਜਾਬ 'ਚ ਆਪਣੇ ਕਿਤੇ ਨਹੀਂ ਹੈਗੀ। ਐਵੇਂ ਭਰਾ ਬਣ ਕੇ ਨਾ ਪਾਇਆ ਕਰੋ ਅਤੇ ਨਾ ਡਰੋ ਬਈ, ਉਹ ਕੋਈ ਟੈਨਸ਼ਨ ਨਹੀਂ ਹੈਗੀ ਆਪਣੇ ਕੰਨੀ, ਹਜੇ ਕੋਈ ਇਹੋ ਜਿਹਾ ਐਕਸ਼ਨ ਹੈ ਨਹੀਂ ਗਾ ਅਤੇ ਨਾ ਹੋਵੇ, ਕਿਉਂਕਿ ਤੁਹਾਨੂੰ ਪਤਾ ਕਬੂਤਰਬਾਜੀ ਬਈ ਹੈ ਹੀ ਬਹੁਤ ਤਾਂਹ ਤੱਕ ਪਹੁੰਚੀ ਖੜ੍ਹੀ ਹੈ। ਬਾਕੀ ਹਾਂ, ਜੇ ਇਹੋ ਜਿਹੀਆਂ ਨਿਊਜ਼ਾਂ ਜਾਂ ਆਪਾਂ ਗੱਲਾਂ ਬਾਤਾਂ ਕਰਦੇ ਰਹੇ, ਫਿਰ ਚਾਹੇ ਬੈਨ ਕਰਾ ਲਈਏ ਆਪਾਂ, ਠੀਕ ਹੈ। ਨਹੀਂ ਆਪਣੀ ਇੰਨੀ ਪਿਆਰ ਵਾਲੀ ਖੇਡ ਆ, ਆਪਦੀ ਆਰਾਮ ਨਾਲ ਆਪਾਂ, ਹੈ ਨਾ, ਘਰੇ ਆਪਦੇ ਕਬੂਤਰ ਸਾਂਭਦੇ ਹਾਂ, ਬਾਹਰ ਬਾਜ਼ੀਆਂ ਛੱਡਦੇ ਹਾਂ, ਚੁੱਪ ਕਰਕੇ ਬੈਠੇ ਹੁੰਦੇ ਹਾਂ, ਠੀਕ ਹੈ। ਕੋਈ ਕਿਤੇ ਰੌਲਾ ਰੱਪਾ ਨਹੀਂ ਹੁੰਦਾ, ਕਿਤੇ ਹੀ ਹੁੰਦਾ, ਹੈ ਨਾ, ਜੇ ਹੋ ਜੇ ਚੱਲ, ਇਹ ਤਾਂ ਤੁਹਾਨੂੰ ਪਤਾ ਬਈ ਹਰੇਕ ਗੇਮ 'ਚ ਹੁੰਦਾ ਹੀ ਹੁੰਦਾ, ਹੈ ਨਾ। ਸੋ ਹੱਥ ਜੋੜ ਕੇ ਬੇਨਤੀ ਆ, ਭਰਾ ਬਣ ਕੇ ਨਾ ਚੱਕ ਕੇ ਗਰੁੱਪਾਂ 'ਚ ਪਾਇਆ ਕਰੋ, ਠੀਕ ਹੈ।
ਤੇ ਇੱਕ ਆਪਾਂ ਅੱਜ ਵੀਡੀਓ ਬਣਾਉਣੀ ਸੀ, ਚਲੋ 10 ਕੁ ਮਿੰਟ ਦੀ ਬਣਾਈ ਹੈ, ਕਿਉਂਕਿ ਬਾਈ ਕਈ ਦਿਨ ਹੋ ਗਏ ਸੀਗੇ, ਕੁਛ ਘਰੇ ਇਹੋ ਜਿਹੇ ਹਾਲਾਤ ਹੋ ਗਏ ਸੀ ਜਿਹਦੇ ਕਰਕੇ ਬਾਈ ਵੀਡੀਓ ਨਹੀਂ ਪਾ ਸਕੇ। ਇੱਕ ਪਤਾ ਨਹੀਂ ਕੌਣ ਛੇੜਛਾੜ ਕਰ ਰਿਹਾ ਆਪਣੇ ਸੋਸ਼ਲ ਮੀਡੀਆ ਦੇ ਹਨਾ ਚੈਨਲਾਂ ਨਾਲ, ਠੀਕ ਆ, ਆਪਣੇ ਇੰਸਟਾਗ੍ਰਾਮ ਨਾਲ, ਪਤਾ ਨਹੀਂ ਕੌਣ ਕੀ ਕਰੀ ਜਾਂਦਾ, ਰੱਬ ਹੀ ਜਾਣੇ, ਠੀਕ ਹੈ। ਸੋ ਇੰਨੀ ਕੁ ਵੀਡੀਓ ਸੀ, ਜੇ ਕਿਸੇ ਭਰਾ ਨੂੰ ਚਾਹੀਦੇ ਤੇ ਅਗਲੀ ਵੀਡੀਓ ਮੇਰੇ ਭਰਾ ਕਈ ਕਹਿੰਦੀ ਹਾਂ ਵੀ ਬਾਜੀ ਜਿੱਤੀ ਦੀ ਹਨਾ, ਆਪਾਂ ਗਾਂਹ ਵਾਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ, ਠੀਕ ਆ। ਬਾਕੀ ਹੁਣ ਬਾਈ ਦੂਸਰਾਂ ਸ਼ੁਰੂ ਹੋਣਗੀਆਂ, ਦੂਸਰਾਂ ਬਾਰੇ ਵੀ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ, ਠੀਕ ਆ। ਦੂਸਰਾਂ 'ਚ ਜਾ ਕੇ ਗੁੜ ਦਾ ਕੰਮ ਹੁੰਦਾ ਬਾਈ, ਠੀਕ ਆ। ਗੁੜ ਦੀ ਲੋੜ ਆ ਦੂਸਰਾਂ 'ਚ ਜਾ ਕੇ ਹੁੰਦੀ ਆ, ਕਹਿਰ 'ਚ ਨਹੀਂ ਇੰਨੀ ਪੈਂਦੀ ਹੁੰਦੀ, ਠੀਕ ਆ। ਤੇ ਗੁੜ ਗੜ ਬਾਰੇ ਸਾਰਾ ਤੁਹਾਡੇ ਨਾਲ ਗੱਲਬਾਤ ਸ਼ੇਅਰ ਕਰਾਂਗੇ। ਸੋ ਲਵ you ਹੈ, ਵੀਡੀਓ ਨੂੰ ਬਸ ਪਿਆਰ ਦਿਆ ਕਰੋ, ਸਪੋਰਟ ਕਰਿਆ ਕਰੋ।